ਵਿਧਾਨ ਸਭਾ ਹਲਕਾ fathegarh churian ਦੇ ਕਸਬਾ ਅਲੀਵਾਲ ਦੇ ਮੈਰੀਗੋਲਡ ਪਬਲਿਕ ਸਕੂਲ ਵਾਲੇ ਹਰਪਿੰਦਰਪਾਲ ਸਿੰਘ ਸੰਧੂ ਨੂੰ ਆਪ ਪਾਰਟੀ ਵਿੱਚ ਮਿਲੀ ਵੱਡੀ ਜਿੰਮੇਵਾਰੀ। ਹਰਪਿੰਦਰਪਾਲ ਸਿੰਘ ਸੰਧੂ ਨੂੰ ਐਜੂਕੇਸ਼ਨ ਵਿੰਗ ਮਾਝਾ ਜ਼ੋਨ ਦਾ ਕੋਆਰਡੀਨੇਟਰ ਲਗਾਇਆ ਗਿਆ। ਇਸ ਮੌਕੇ ਆਪ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਘਸੀਟਪੁਰਾ ਵਿਖੇ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਵਧਾਈਆਂ ਦੇਣ ਪੁੱਜੇ।
ਸਭ ਤੋਂ ਪਹਿਲਾਂ ਤਾਂ ਮੈਂ ਬੇਹੱਦ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਪੰਜਾਬ ਪ੍ਰਭਾਰੀ ਔਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਅਮਨ ਅਰੋੜਾ ਜੀ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ, ਤੇ ਉਹਨਾਂ ਨੇ ਮੈਨੂੰ ਮਾਝਾ ਜ਼ੋਨ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਅ, ਦੇ ਕੇ ਨਵਾਜਿਆ। ਤੋ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੀਆਂ ਉਮੀਦਾਂ 'ਤੇ ਪੂਰਾ ਉਤਰ ਸਕਾਂ। ਜੋ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹ ਨਿਭਾ ਸਕਾਂ। ਅ, ਮਾਝਾ ਜ਼ੋਨ ਇੰਚਾਰਜ। ਕਿਹੜੇ ਕੰਮ? Education wing.
ਦੇਖੋ ਜੀ, ਸਭ ਤੋਂ ਪਹਿਲੋਂ ਮੈਂ ਉਹ ਪੰਜ ਇਨਸਾਨਾਂ ਦਾ ਧੰਨਵਾਦ ਕਰਨਾ ਚਾਹੂੰਗਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸ਼੍ਰੀ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਸਾਹਿਬ ਅਤੇ ਮੇਰੇ ਵੱਡੇ ਭਰਾ ਸ਼ੈਰੀ ਕਲਸੀ ਸਾਹਿਬ। ਇਹਨਾਂ ਦੀ ਸੋਚ ਇੰਨੀ ਵਧੀਆ ਹੈ ਕਿ ਆਮ ਘਰਾਂ ਦੇ ਆਮ ਲੋਕਾਂ ਨੂੰ ਜਿਹੜੀਆਂ ਇਹ ਜ਼ਿੰਮੇਵਾਰੀਆਂ ਦੇ ਕੇ ਇਹ ਨਿਵਾਜਦੇ ਨੇ। ਪਹਿਲੋਂ ਤਾਂ ਉਹ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਸੀ, ਉਹਦੇ 'ਚ ਜੇ ਤੁਹਾਡਾ ਕੋਈ ਲੀਡਰ ਰਿਸ਼ਤੇਦਾਰ ਨਹੀਂ ਹੈਗਾ ਤਾਂ ਤੁਸੀਂ ਸੋਚ ਵੀ ਨਹੀਂ ਸੀ ਸਕਦੇ ਕਿ ਕੋਈ ਵਧੀਆ ਅਹੁਦਾ ਤੁਹਾਨੂੰ ਮਿਲੂਗਾ। ਅਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਆਮ ਪਰਿਵਾਰ ਦੇ ਵਿੱਚੋਂ ਜਿਹੜਾ ਵਾ ਮਿਹਨਤ ਕਰਨ ਵਾਲੇ ਪਰਿਵਾਰ 'ਚੋਂ ਇੱਕ ਏਡੀ ਬਹੁਤ ਜ਼ਿੰਮੇਵਾਰੀ ਵਾਲਾ ਅਹੁਦਾ ਮਿਲਿਆ। ਅਤੇ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੋ ਚੀਜ਼ਾਂ 'ਤੇ ਸਭ ਤੋਂ ਵੱਧ ਕੰਮ ਕਰਦੀ ਆ, ਸਿਹਤ ਅਤੇ ਐਜੂਕੇਸ਼ਨ, ਪੜ੍ਹਾਈ। ਸਿਹਤ 'ਤੇ ਦਸ ਲੱਖ ਹਰ ਪਰਿਵਾਰ ਦੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਬੀਮਾ ਯੋਜਨਾ ਵਾ ਸ਼ੁਰੂ ਹੋ ਗਈ ਆ, ਉਹਦੀ ਰਜਿਸਟ੍ਰੇਸ਼ਨਸ ਹੋ ਰਹੀਆਂ ਨੇ। ਬਹੁਤ ਵੱਡਾ ਕਾਰਜ ਜਿਹੜਾ ਵਾ ਉਹ ਪਾਰਟੀ ਨੇ ਕੀਤਾ ਵਾ। ਅਤੇ ਦੂਸਰਾ ਮੈਂ ਸਮਝਦਾ ਜਿਹਦੇ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ, ਪ੍ਰਿੰਸੀਪਲ ਹਰਪਿੰਦਰਪਾਲ ਸਿੰਘ ਸੰਧੂ ਜੀ ਨੂੰ ਜਿਹੜਾ ਮਾਝੇ ਦਾ ਇੰਚਾਰਜ ਲਾਇਆ ਐਜੂਕੇਸ਼ਨ ਵਿੰਗ ਦਾ, ਇਸ ਵਿੰਗ ਦੀ ਇਹ ਜ਼ਿੰਮੇਵਾਰੀ ਹੋਊਗੀ ਕਿ ਜਿੰਨੀਆਂ ਵੀ ਸਿਹਤ ਪ੍ਰਣਾਲੀ ਦੇ ਅੰਦਰ ਆਉਂਦੀਆਂ ਇਨਫਰਾਸਟਰਕਚਰ ਨੇ, ਸਕੂਲ ਨੇ, ਉਹਨਾਂ 'ਤੇ ਕੀ ਅੱਛਾ ਕੰਮ ਹੋ ਰਿਹਾ, ਮਤਲਬ ਉਹ 'ਤੇ ਪੂਰੀ ਨਿਗਰਾਨੀ ਰੱਖਣੀ। ਸਕੂਲਾਂ ਦੇ ਵਿੱਚ ਕੋਈ ਇਨਫਰਾਸਟਰਕਚਰ ਡਿਵੈਲਪਮੈਂਟ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕੋਈ ਕਮੀ ਤਾਂ ਨਹੀਂ, ਕਿੱਥੇ ਆਪਾਂ ਉਹਨੂੰ ਹੋਰ ਬਿਹਤਰ ਬਣਾ ਸਕਦੇ ਹਾਂ। ਸੋ ਬੜੀ ਅਹਿਮ ਜ਼ਿੰਮੇਵਾਰੀ, ਕਿਉਂਕਿ ਇਹ ਦੋ ਜਿਹੜੇ ਸਤੰਭ ਨੇ ਸਾਡੀ ਪਾਰਟੀ ਦੇ, ਸਿਹਤ ਅਤੇ ਸਿੱਖਿਆ, ਉਹਦੇ 'ਚੋਂ ਇੱਕ ਦੀ ਜਿਹੜੀ ਮਾਝੇ ਜ਼ੋਨ ਦੀ ਮੈਂ ਸਮਝਦਾ ਆਪਣੇ ਆਪ 'ਚ ਪੱਚੀ ਹਲਕਿਆਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਿੰਸੀਪਲ ਸਾਹਿਬ ਨੂੰ ਮਿਲੀ ਆ। ਅਤੇ ਇਹ ਬਹੁਤ ਹੀ ਮੁਬਾਰਕਬਾਦ ਦੇ ਪਾਤਰ ਨੇ ਅਤੇ ਇਹਨਾਂ ਨੂੰ ਸਾਡੇ ਵੱਲੋਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਆਮ ਆਦਮੀ ਪਾਰਟੀ ਸਮੁੱਚੇ ਜ਼ਿਲ੍ਹੇ ਵੱਲੋਂ ਇਹਨਾਂ ਨੂੰ ਇਹ ਵਧਾਈ ਵੀ ਦਿੰਦਾ ਅਤੇ ਨਾਲ ਵਾਅਦਾ ਵੀ ਕਰਦਾ ਕਿ ਸਾਡੇ ਵੱਲੋਂ ਜੋ ਵੀ ਇਹਨਾਂ ਨੂੰ ਕੋਆਪਰੇਸ਼ਨ ਦੀ ਲੋੜ ਹੋਊਗੀ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਇਨਕਲਾਬ ਜਿੰਦਾਬਾਦ, ਆਮ ਆਮ ਆਦਮੀ ਪਾਰਟੀ ਜਿੰਦਾਬਾਦ। ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਵੀ ਜਿਹੜੇ ਵੀ ਮਿਹਨਤ ਕਰਨ ਵਾਲੇ ਸਾਡੀ ਪਾਰਟੀ ਦੇ ਵਰਕਰ ਨੇ, ਉਹ ਜਿਹੜਾ ਵੀ ਸਾਡੀ ਪਾਰਟੀ ਲਈ ਇਮਾਨਦਾਰੀ ਲਈ ਮਿਹਨਤ ਕਰਨ ਡਿਆ ਤੇ ਉਹ ਉਹਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਪਾਰਟੀ ਤੁਹਾਡੇ ਤੇ ਪੂਰੀ ਨਿਗਾਹ ਰੱਖੀ ਹੋਈ ਆ ਤੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵਧੀਆ ਜ਼ਿੰਮੇਵਾਰੀ ਦੇ ਕੇ ਨਿਵਾਜੂ।